ਬਿਨ ਗੁਰ ਸ਼ਬਦ ਗਿਆਨ ਹੈ ਫਿੱਕਾ ਅਲਾਉ। ਬਿਨ ਗੁਰ ਚਰਨਾ ਪੂਜਣਾ ਸਭ ਕੂੜਾ ਸੁਆਉ। ਉਹ ਆ ਤੇਰਾ ਸੁਭਾਅ ਬਣ ਗਿਆ ਬਿਨਾਂ ਗੁਰੂ ਦੇ ਚਰਨਾਂ ਤੋਂ। ਜਿੰਨੇ ਹੋਰ ਮੱਥੇ ਟੇਕਦਾ ਫਿਰਦਾ ਹੈ। ਆ ਮੁੰਡਾ ਸਾਡਾ ਵਿੱਚੇ ਬੈਠਿਆ, ਕੱਲ ਪਰਸੋਂ ਦੀ ਗੱਲ ਹੈ, ਫੋਨ ਆ ਗਿਆ, ਕਹਿੰਦਾ ਬਾਬਾ ਜੀ ਮੈਂ ਡਿੱਗ ਕੇ ਸੱਟ ਖਾ ਲਈ, ਮੇਰੀ ਮਾਂ ਕਹਿੰਦੀ ਹੈ ਵੀ ਤੈਂ ਗੁੱਗੇ ਦਾ ਮੱਥਾ ਨਹੀਂ ਟੇਕਿਆ। ਮੇਰੀ ਮਾਂ ਕਹਿੰਦੀ ਹੈ। ਮਾਂ ਪੁੱਤ ਤੇਰੀ ਮਾਂ ਨੂੰ ਕਹਿ ਵੀ ਬਾਬਾ ਜੀ ਇਹ ਗੱਲ ਕਹਿੰਦੇ ਨੇ, ਜਾ ਕੇ ਗੁੱਗੇ ਦੀ ਸੀਰਨੀ ਵੰਡ ਕੇ ਆਵੇ ਵੀ ਗੁੱਗਾ ਆ ਕੇ ਲੜ ਜੇ ਬਾਬੇ ਦੇ, ਦੇਖਾਂ ਮੇਰੇ ਲੜ ਜੂ। ਜਿਹੜੇ ਜ਼ਹਿਰ ਪੀਰਾਂ ਦੀ ਤੂੰ ਗੱਲ ਕਰਦਾ, ਰੋਜ਼ੇ ਮਾਰਦੇ ਆ ਉਹਨਾਂ ਨੂੰ। ਗੁੱਗਾ ਕੌਣ ਹੁੰਦਾ, ਕਿੱਥੇ ਉਹਦੇ ਨਾਨਕੇ ਨੇ, ਕੀ ਹੈ, ਪੂਜਦਾ ਨਾ। ਓਏ ਅਸੀਂ ਬੁੱਤਾਂ ਨੂੰ ਪੂਜਦੇ ਮਰ ਗਏ, ਵੀ ਮੂਲ ਦੀ ਪਛਾਣ ਜਾਣੀ ਨਾ। ਓਏ ਅਸੀਂ ਬੁੱਤਾਂ ਨੂੰ ਪੂਜਦੇ ਬਈ ਮਰ ਗਏ, ਮੂਲ ਦੀ ਪਛਾਣ ਜਾਣੀ ਨਾ।
ਪੂਜਦੇ ਮਰ ਗਏ, ਮੂਲ ਦੀ ਪਛਾਣ ਜਾਣੀ ਨਾ। ਅਸੀਂ ਬੁੱਤਾਂ ਨੂੰ ਪੂਜਦੇ ਮਰ ਗਏ, ਮੂਲ ਦੀ ਪਛਾਣ ਜਾਣੀ ਨਾ। ਅਸੀਂ ਬੁੱਤਾਂ ਨੂੰ ਪੂਜਦੇ ਮਰ ਗਏ, ਮੂਲ ਦੀ ਪਛਾਣ ਜਾਣੀ ਨਾ। ਅਸੀਂ ਬੁੱਤਾਂ ਨੂੰ ਪੂਜਦੇ ਮਰ ਗਏ, ਮੂਲ ਦੀ ਪਛਾਣ ਜਾਣੀ ਨਾ।
ਅਸੀਂ ਬੁੱਤਾਂ ਨੂੰ ਪੂਜਦੇ।